ਕਾਰਪੋਰੇਸ਼ਨ ਮੁਰਦਾਬਾਦ, ਨਗਰ ਨਿਗਮ ਮੁਰਦਾਬਾਦ, ਕਾਰਪੋਰੇਸ਼ਨ ਮੁਰਦਾਬਾਦ, ਨਗਰ ਨਿਗਮ ਮੁਰਦਾਬਾਦ, ਕਾਰਪੋਰੇਸ਼ਨ ਮੁਰਦਾਬਾਦ, ਆਮ ਪਾਰਟੀ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਆਮ ਪਾਰਟੀ ਮੁਰਦਾਬਾਦ।
ਮੇਰਾ ਨਾਮ ਭਾਜੀ ਰਾਜਵਿੰਦਰ ਆ, ਸੰਤ ਬਚਨ ਸਿੰਘ ਕਲੋਨੀ ਅਸੀਂ ਰਹਿੰਦੇ ਆ। ਅੱਜ ਅੱਠ ਦਿਨ ਤੋਂ ਪਾਣੀ ਤੋਂ ਅਸੀਂ ਇੰਨੇ ਪਰੇਸ਼ਾਨ ਆ, ਇੰਨੇ ਪਰੇਸ਼ਾਨ ਆ ਨਾ, ਸਾਨੂੰ ਪਾਣੀ ਦੀ ਇੰਨੀ ਦਿੱਕਤ ਆ ਰਹੀ ਆ। ਕਦੇ ਅਸੀਂ ਕਿਤਿਓਂ ਭਰਦੇ ਆ, ਕਦੇ ਕਿਤਿਓਂ ਭਰਦੇ ਆ। ਨਿੱਕੇ ਨਿੱਕੇ ਸਾਡੇ ਬੱਚੇ ਆ, ਨਹਾਉਣਾ ਧੋਣਾ ਵਾ, ਕਿਤੇ ਵੀ ਜਾਣਾ, ਬਹੁਤ ਤੰਗੀ ਸਾਨੂੰ ਪਾਣੀ ਦੀ ਆ ਰਹੀ ਆ। ਪਤਾ ਨਹੀਂ ਇਹ ਪਾਣੀ ਕਿਉਂ ਨਹੀਂ ਪਿੱਛੋਂ ਛੱਡ ਰਿਹਾ, ਕੀ ਸਾਡੇ ਨਾਲ ਇਹਨਾਂ ਦੀ ਲਾਗਤ ਬਾਜੀ। ਵੀ ਉਹ ਜਿਹੜੇ ਜੇਈ ਸਾਹਿਬ, ਉਹਨਾਂ ਨੂੰ ਫੋਨ ਕਰਦੇ ਪਏ ਆ, ਸਾਡੀ ਸੁਣਦੇ ਨਹੀਂ ਪਏ। ਜਿਹੜੇ ਇੱਥੋਂ ਦੇ ਪ੍ਰਧਾਨ ਬਣੇ ਆ, ਉਹ ਵੀ ਨਹੀਂ ਸਾਡੀ ਸੁਣਦੇ ਪਏ, ਕੋਈ ਨਹੀਂ ਸਾਡੀ ਸੁਣਵਾਈ ਕਰਦਾ।
ਨਾ ਇੱਥੇ ਪਾਣੀ ਆ ਰਿਹਾ, ਕਿ ਕਿੰਨੇ ਦਿਨਾਂ, ਹਫ਼ਤਾ ਇੱਕ ਹੋ ਰਿਹਾ, ਨਾ ਇੱਥੇ ਪਾਣੀ ਆ ਰਿਹਾ, ਨਾ ਲਾਈਟ ਹੀ ਚੱਜ ਨਾਲ ਦਿੰਦੇ ਆ, ਨਾ ਕੋਈ ਗੱਲ।
ਮੈਂ ਕੁਲਦੀਪ ਕੌਰ, ਗਲੀ ਨੰਬਰ ਤਿੰਨ, ਈਸ਼ਵਰ ਨਗਰ ਤੋਂ ਤਰਨਤਾਰਨ ਰੋਡ ਤੋਂ, ਜ਼ਿਲ੍ਹਾ ਅੰਮ੍ਰਿਤਸਰ ਤੋਂ ਅਸੀਂ ਬੋਲਦੇ ਪਏ ਆ। ਸਾਨੂੰ ਪ੍ਰਸ਼ਾਸਨ ਤੋਂ ਇਹੋ ਮੰਗ ਆ ਕਿ ਸਾਡੇ ਇਲਾਕੇ ਵਿੱਚ ਨਾ ਕੋਈ ਟੈਂਕਰ ਸਰਕਾਰੀ ਆ ਰਿਹਾ, ਨਾ ਚਾਹੁੰਦੇ ਆ ਕਿ ਇਸ ਇਲਾਕੇ ਵਿੱਚ ਸਾਡੇ 'ਚ ਆਣ ਕੇ ਦੌਰਾ ਕੀਤਾ ਜਾਵੇ। ਇੱਕ ਕਾਰਪੋਰੇਸ਼ਨ ਵੱਲੋਂ ਸਾਨੂੰ ਕੋਈ ਸਹਾਇਤਾ ਨਹੀਂ ਆ ਰਹੀ। ਇਹ ਟੈਂਕਰ ਜਸਵਿੰਦਰ ਸਿੰਘ ਸ਼ੇਰਗਿੱਲ ਨੇ ਸਾਨੂੰ ਇੱਕ ਪ੍ਰਾਈਵੇਟ ਟੈਂਕਰ ਭੇਜਿਆ ਹੈ, ਜਿਹਦੇ ਨਾਲ ਸਾਨੂੰ ਅੱਠਾਂ ਦਿਨਾਂ ਤੋਂ ਉਹਦੇ ਨਾਲ ਅਸੀਂ ਗੁਜ਼ਾਰਾ ਕਰ ਰਹੇ ਆ। ਅੱਠ ਦਿਨ ਤੋਂ ਰਾਤ ਬਾਰਾਂ ਵਜੇ ਤੱਕ ਟੈਂਕਰ ਛੱਡ ਕੇ ਜਾ ਰਹੇ ਜਸਵਿੰਦਰ ਸਿੰਘ ਸ਼ੇਰਗਿੱਲ ਜੀ। ਸਾਨੂੰ ਇਸ ਦੀ ਕੋਈ ਸਹੂਲਤ ਨਹੀਂ ਹੈਗੀ, ਕੋਈ ਕੁਛ ਨਹੀਂ ਹੈਗਾ। ਜੇ ਉਹਨਾਂ ਦੇ ਪ੍ਰਧਾਨ ਹੈਗੇ ਆ ਤਾਂ ਸਿਰਫ ਇਹ ਇੱਕ ਲਾਈਟ ਬੰਦ ਕਰਵਾ ਦਿਓ, ਇੱਕ ਇਹਨਾਂ ਦੀ ਪਾਣੀ ਬੰਦ ਕਰਵਾ ਦਿਓ। ਇਹ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਨਾ ਚਾਹੁੰਦੇ ਹਾਂ ਕਿ ਇੱਥੇ ਆਣ ਕੇ ਇੱਕ ਇਨਕੁਆਇਰੀ ਕੀਤੀ ਜਾਵੇ, ਤਾਂ ਇੱਥੇ ਆਣ ਕੇ ਇਲਾਕੇ ਦੀ ਕੋਈ ਜਿਹੜੀ ਸਮੱਸਿਆ ਹੱਲ ਕੀਤੀ ਜਾਵੇ।
ਤੁਸੀਂ ਹੁਣ ਮੰਗ ਕੀ ਕਰਦੇ ਕਮਿਸ਼ਨਰ?
ਜੀ ਜੀ ਪਹਿਲਾਂ ਤੁਹਾਡਾ ਧੰਨਵਾਦ ਹੈ ਜੀ ਕਿ ਤੁਸੀਂ ਜਿਹੜੀ ਜਿਹੜੀ ਇਲਾਕਾ ਦੇ ਲੋਕਾਂ ਦੀ ਸਮੱਸਿਆ ਵਾ, ਜੋ ਲੋਕ ਕਾਰਪੋਰੇਸ਼ਨ ਤੱਕ ਪਹੁੰਚਾਉਣਾ ਚਾਹੁੰਦੇ ਹੋ, ਤੁਸੀਂ ਉਹਨਾਂ ਦੀ ਆਵਾਜ਼ ਬੁਲੰਦ ਕਰਦੇ ਜੇ। ਬਾਕੀ ਰਹੀ ਗੱਲ ਇਲਾਕਾ ਨਿਵਾਸੀਆਂ ਦੀ, ਮੈਂ ਉਸ ਇਲਾਕੇ ਦਾ ਸੇਵਾਦਾਰ ਰਿਹਾ, ਉਸ ਇਲਾਕੇ ਨੇ ਮੈਨੂੰ ਮਾਣ ਬਖਸ਼ਿਆ ਔਰ ਮੈਨੂੰ ਉਹ ਕੌਂਸਲਰ ਬਣਾ ਕੇ ਭੇਜਿਆ। ਮੇਰਾ ਫਰਜ਼ ਬਣਦਾ ਕਿ ਅਗਰ ਮੇਰੇ ਇਲਾਕੇ ਦੇ ਲੋਕਾਂ ਨੂੰ, ਮੇਰੇ ਪਰਿਵਾਰ ਦੇ ਮੈਂਬਰਾਂ ਨੂੰ ਕਿਸੇ ਤਰ੍ਹਾਂ ਦੀ ਵੀ ਕਾਰਪੋਰੇਸ਼ਨ ਨਾਲ ਸੰਬੰਧਿਤ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ, ਤਾਂ ਮੇਰਾ ਫਰਜ਼ ਬਣਦਾ ਕਿ ਮੈਂ ਪਹਿਲ ਦੇ ਆਧਾਰ ਤੇ ਉਸ ਨੂੰ ਹੱਲ ਕਰਨ ਦਾ ਉਪਰਾਲਾ ਕਰਾਂ। ਸੋ ਪਿਛਲੇ ਦਿਨਾਂ ਦੇ ਵਿੱਚ ਉਹ ਤੁਹਾਨੂੰ ਪਤਾ ਹੀ ਆ ਵੀ ਗਰਮੀ ਕਾਰਨ ਬੱਤੀ ਦੀ ਬੜੀ ਪ੍ਰੋਬਲਮ ਆ ਰਹੀ। ਉਸ ਕਾਰਨ ਉਸ ਇਲਾਕੇ ਨੂੰ, ਖਾਸ ਤੌਰ ਤੇ ਈਸ਼ਵਰ ਨਗਰ ਗਲੀ ਨੰਬਰ ਤਿੰਨ ਤੇ ਗਲੀ ਨੰਬਰ ਚਾਰ ਦੇ ਵਿੱਚ ਪਾਣੀ ਦੀ ਬੜੀ ਵੱਡੀ ਕਿੱਲਤ ਸੀ। ਇਹ ਬੜੀ ਸ਼ਰਮਨਾਕ ਗੱਲ ਆ ਕਿ ਮੁੱਖ ਮੰਤਰੀ ਸਾਹਿਬ ਦੇ ਆਉਣ ਦੇ ਉੱਤੇ ਯੂਨੀਵਰਸਿਟੀ ਦੇ ਬਾਹਰ ਬਾਰਾਂ ਟੈਂਕਰ ਲਗਭਗ ਜਿਹੜੇ ਆ ਕਾਰਪੋਰੇਸ਼ਨ ਦੇ ਪਾਣੀ ਦੇ ਲਗਾ ਦਿੱਤੇ ਗਏ, ਪਰ ਜਿੱਥੇ ਸਾਡੇ ਲੋਕਾਂ ਨੂੰ ਪੀਣ ਲਈ, ਗਰੀਬ ਜਨਤਾ ਨੂੰ ਪਾਣੀ ਜ਼ਰੂਰਤ ਸੀ, ਉਸ ਤੇ ਉਹਨਾਂ ਨੇ ਉਹ ਟੈਂਕਰਾਂ ਨੂੰ ਭੇਜਣ ਦੀ ਕੋਈ ਖੇਚਲ ਨਹੀਂ ਕੀਤੀ। ਸੋ ਮੈਂ ਉਸ ਪਰਿਵਾਰ ਦਾ ਮੁਖੀਆ ਹੋਣ ਦੇ ਨਾਤੇ, ਕਿਉਂਕਿ ਜਦੋਂ ਕੋਈ ਇਲਾਕੇ ਦਾ ਕੌਂਸਲਰ ਜਾਂ ਸਰਪੰਚ ਹੁੰਦਾ ਤਾਂ ਉਸ ਇਲਾਕੇ ਦਾ ਮੁਖੀਆ ਬਣ ਜਾਂਦਾ। ਸੋ ਮੈਂ ਸਮਝਦਾ ਕਿ ਉਹ ਮੇਰਾ ਪਰਿਵਾਰ ਹੈ, ਮੈਂ ਉਹਦਾ ਮੁਖੀਆ, ਔਰ ਮੈਂ ਆਪਣੀ ਜ਼ਿੰਮੇਵਾਰੀ ਨੂੰ ਬਖੂਬੀ ਨਿਭਾਉਂਦੇ ਹੋਏ ਮੈਂ ਰਾਤ ਸਾਢੇ ਬਾਰਾਂ ਵਜੇ ਇੱਕ ਪ੍ਰਾਈਵੇਟ ਟੈਂਕਰ ਦਾ ਹਾਇਰ ਕਰਕੇ ਔਰ ਉਹਨੂੰ ਫਾਇਰ ਬ੍ਰਿਗੇਡ ਵਾਲਿਆਂ ਤੋਂ ਭਰਵਾ ਕੇ ਔਰ ਆਪਣੇ ਇਲਾਕੇ ਦੇ ਲੋਕਾਂ ਨੂੰ ਸਾਫ਼ ਪੀਣ ਵਾਲੇ ਪਾਣੀ ਦੀ ਸਹੂਲਤ ਦਿੱਤੀ ਆ। ਕੋਈ ਮੈਂ ਕਿਸੇ ਤੇ ਅਹਿਸਾਨ ਨਹੀਂ ਕੀਤਾ, ਉਸ ਮੇਰਾ ਫਰਜ਼ ਸੀ, ਮੈਂ ਉਸ ਫਰਜ਼ ਨੂੰ ਨਿਭਾਇਆ ਜੀ।
ਕੌਂਸਲਰ ਸਾਹਿਬ, ਇੱਕ ਨਾ ਵਿਰੋਧ ਕੀਤਾ ਜਾ ਰਿਹਾ ਇੱਕ ਪਾਣੀ ਦੇ ਮਸਲੇ ਨੂੰ ਲੈ ਕੇ, ਇੱਕ ਬੱਤੀ ਦੇ ਮਸਲੇ ਨੂੰ ਲੈ ਕੇ ਵੇਰੇ ਨੂੰ।
ਤਾਂ ਇਸ ਤਰ੍ਹਾਂ ਜੀ ਉਹ ਲੋਕਾਂ ਦੀ ਜਿਹੜੀ ਪਿਛਲੇ ਦਿਨਾਂ ਤੋਂ ਮੰਗ ਸੀਗੀ, ਉੱਥੇ ਅਸੀਂ ਕੋਈ ਆਪਣੇ ਐਫਰਟਸ ਕਰਕੇ ਸੰਬੰਧਿਤ ਬਿਜਲੀ ਬੋਰਡ ਦੇ ਅਧਿਕਾਰੀਆਂ ਨੂੰ ਕਹਿ ਕੇ ਉੱਥੇ ਇੱਕ ਤਾਰ ਦਾ ਪ੍ਰਬੰਧ ਕੀਤਾ ਸੀਗਾ, ਪਰ ਕੁਝ ਸਿਆਸੀ ਧਿਰ ਦੇ ਨਾਲ ਸੰਬੰਧਿਤ ਲੋਕਾਂ ਨੇ ਇਸ ਗੱਲ ਦਾ ਕ੍ਰੈਡਿਟ ਲੈਣ ਦੀ ਕੋਸ਼ਿਸ਼ ਕੀਤੀ ਔਰ ਮੈਂ ਸਮਝਿਆ ਵੀ ਮੈਂ ਆਪਣੇ ਪਰਿਵਾਰ ਦੇ ਜਿਹੜੀ ਸਹੂਲਤ ਆ ਉਹਦੇ ਵਿੱਚ ਕਿਸੇ ਕਿਸਮ ਦੀ ਅੜਚਨ ਨਹੀਂ ਪੈਦਾ ਕਰਨਾ ਚਾਹੁੰਦਾ। ਮੈਂ ਉਹਨਾਂ ਨੂੰ ਕਿਹਾ ਵੀ ਕੋਈ ਗੱਲ ਨਹੀਂ, ਤੁਸੀਂ ਅੱਗੇ ਲੱਗ ਕੇ ਕੰਮ ਕਰੋ, ਮੈਨੂੰ ਕੋਈ ਇਤਰਾਜ਼ ਨਹੀਂ, ਕਿਉਂਕਿ ਇਹ ਮੇਰੇ ਪਰਿਵਾਰ ਦੇ ਮੈਂਬਰ ਆ। ਔਰ ਦੂਸਰੀ ਗੱਲ ਆ ਕਿ ਉਹ ਇੱਕ ਉਹ ਪ੍ਰਚਾਰ ਕਰ ਰਹੇ, ਝੂਠਾ ਪ੍ਰਚਾਰ ਕਰ ਰਹੇ ਸੋਸ਼ਲ ਮੀਡੀਆ ਦੇ ਰਾਹੀਂ ਕਿ ਜਿਹੜਾ ਕਾਉਂਸਲਰ ਆ ਉਹ ਲੋਕਾਂ ਨੂੰ ਇਹ ਗੱਲ ਕਹਿ ਕੇ ਗੁੰਮਰਾਹ ਕਰ ਰਹੇ ਆ ਲੋਕਾਂ ਨੂੰ ਕਿ ਕਾਉਂਸਲਰ ਕਹਿੰਦਾ ਮੈਂ ਕੰਮ ਨਹੀਂ ਕਰਨੇ, ਮੈਂ ਸ਼ਰਾਬ ਦੇ ਕੇ ਵੋਟਾਂ ਲਈਆਂ ਵਾ। ਮੈਂ ਉਸ ਸ਼ਰਾਰਤੀ ਅਨਸਰ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਕਿ ਚਾਹੇ ਤੇ ਇਸ ਗੱਲ ਨੂੰ ਪ੍ਰੂਫ ਕਰੇ ਔਰ ਜਿਸ ਬੰਦੇ ਨੂੰ, ਚਾਹੇ ਮੈਂ ਚਾਹੇ ਮੇਰੇ ਕਿਸੇ ਦੂਸਰੇ ਕਾਉਂਸਲਰ ਸਾਥੀ ਨੇ, ਅਗਰ ਕਿਸੇ ਬੰਦੇ ਨੂੰ ਇਹ ਗੱਲ ਕਹੀ ਹੈ ਕਿ ਮੈਂ ਤੁਹਾਡਾ ਕੰਮ ਨਹੀਂ ਕਰਨਾ, ਤਾਂ ਮੈਂ ਹਰ ਹਰਜਾਨਾ ਭਰਨ ਨੂੰ ਤਿਆਰ ਹਾਂ। ਔਰ ਦੂਸਰੀ ਗੱਲ, ਉਸ ਆਪਣੇ ਸਾਥੀ ਨੂੰ, ਉਸ ਆਪਣੇ ਵੀਰ ਨੂੰ ਇੱਕ ਚੇਤਾਵਨੀ ਦੇਣਾ ਚਾਹੁੰਦਾ, ਅਗਰ ਉਹ ਝੂਠੀਆਂ ਬਿਆਨਬਾਜ਼ੀਆਂ ਕਰਨੋਂ ਆਪਣੀਆਂ ਕੋਝੀਆਂ ਹਰਕਤਾਂ ਤੋਂ ਬਾਜ਼ ਨਾ ਆਇਆ ਤਾਂ ਉਹਨੂੰ ਉਹਦੇ ਭਿਆਨਕ ਨਤੀਜੇ ਭੁਗਤਣੇ ਪੈਣਗੇ। ਔਰ ਇੱਕ ਗੱਲ ਦੱਸਣੀ ਚਾਹੁੰਦਾ ਕਿ ਜਿਹੜੀ ਸੱਤਾਧਾਰੀ ਪਾਰਟੀ ਸਦਾ ਸੱਤਾ 'ਚ ਨਹੀਂ ਰਹਿੰਦੀਆਂ, ਸਮਾਂ ਵਕਤ ਨਾਲ ਬਦਲਦਾ ਰਹਿੰਦਾ। ਜਦੋਂ ਵਕਤ ਆਏਗਾ ਫਿਰ ਤੈਨੂੰ ਮੈਂ ਦੱਸਾਂਗਾ ਕਿ ਸਿਆਸਤ ਕੀ ਹੁੰਦੀ ਤੇ ਕਿਸ ਤਰ੍ਹਾਂ ਕਰੀਦੀ ਹੈ।